ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਅਮਰਜੀਤ ਕੌਰ।
ਭੈਣ ਜੀ, ਕੀ ਸਮੱਸਿਆ ਲੈ ਕੇ ਆਏ ਸੀ ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ 'ਚ?
ਮੇਰੇ ਜੋੜਾਂ 'ਚ ਦਰਦ ਬਹੁਤ ਹੁੰਦੀ ਸੀਗੀ।
ਕਿੰਨੇ ਕੁ ਸਾਲਾਂ ਤੋਂ?
2-2.5 ਸਾਲ ਤੋਂ ਇਹ ਸੀਗੇ ਜੀ।
ਕੀ ਕੀ ਸਮੱਸਿਆ ਆਉਂਦੀ ਸੀ?
ਮੇਰੇ ਹੱਥਾਂ ਦੇ ਵਿੱਚ ਦਰਦ ਹੁੰਦੀ ਸੀ, ਹੱਥ ਚੰਗੀ ਤਰ੍ਹਾਂ ਚੱਲਦੇ ਨਹੀਂ ਸੀ, ਪੈਰਾਂ ਦੇ ਜਾਂ ਲੱਤਾਂ 'ਚ ਦਰਦ ਹੁੰਦੀ ਸੀ, ਮੋਢੇ ਚੱਕਣੇ ਬਹੁਤ ਔਖਾ ਹੁੰਦਾ ਸੀਗਾ।
ਫਿਰ ਡਾਕਟਰ ਬਹੁਤ ਬਦਲੇ ਹੋਣੇ ਆ?
ਬਹੁਤ ਜ਼ਿਆਦਾ ਡਾਕਟਰ ਬਦਲੇ ਜੀ।
ਕਿਤੋਂ ਫਰਕ ਪਿਆ ਨਹੀਂ ਪਿਆ?
ਨਹੀਂ ਜੀ, ਮੈਨੂੰ ਕੋਈ ਫਰਕ ਨਹੀਂ ਪਿਆ।
ਕਿੱਥੋਂ ਫਰਕ ਪਿਆ ਫਿਰ ਤੁਹਾਨੂੰ?
ਫਿਰ ਮੈਂ ਅਖਬਾਰ ਦੇ ਵਿੱਚੋਂ ਪੜ੍ਹਿਆ ਸੀਗਾ ਡਾਕਟਰ ਸ਼ਾਰਦਾ ਦੇ ਬਾਰੇ।
ਹਾਂਜੀ।
ਤੇ ਫਿਰ ਮੈਂ ਇਹਨਾਂ ਦੇ ਕਲੀਨਿਕ ਵਿੱਚ ਆਈ ਤੇ ਇਹਨਾਂ ਨੇ ਮੈਨੂੰ ਟ੍ਰੀਟਮੈਂਟ ਸ਼ੁਰੂ ਕੀਤਾ। 5-6 ਮਹੀਨੇ ਮੈਂ ਦਵਾਈ ਖਾਧੀ, ਮੈਂ ਹੁਣ ਬਿਲਕੁਲ ਠੀਕ ਹਾਂ, ਮੈਨੂੰ ਕੋਈ ਸਮੱਸਿਆ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਤੁਸੀਂ ਇਲਾਜ ਬਾਰੇ?
ਮੈਂ ਕਹਿੰਦੀ ਹਾਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਇਹ ਕਹਿੰਦੀ ਹਾਂ ਕਿ ਡਾਕਟਰ ਸ਼ਾਰਦਾ ਦੇ ਹਸਪੀਟਲ ਆਣ ਕੇ ਤੁਸੀਂ ਆਪਣਾ ਇੱਥੋਂ ਇਲਾਜ ਕਰਾਓ ਤੇ ਆਪਣੇ ਜੀਵਨ ਸੁਖਿਆਲ ਕਰੋ।
ਖੁਸ਼ ਹੋ ਤੁਸੀਂ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you.
ਇੱਕ ਵਾਰੀ ਉਹ ਚੱਕ ਕੇ ਦਿਖਾ ਦਿਓ ਲੱਤਾਂ ਬਾਹਾਂ ਜੇ ਆਪਣੇ ਜਿਹੜੀਆਂ ਗੁੱਟ ਜਿਹੜੀ ਮੁੜਦੇ ਸੀਗੇ ਨਾ, ਮੁੜ ਕੇ ਦਿਖਾ ਦੋਗੇ? ਵਾਹ ਵਾਹ, ਸ਼ੁਕਰ ਆ ਪ੍ਰਮਾਤਮਾ ਦਾ ਤੁਸੀਂ ਠੀਕ ਹੋ। ਇਦਾਂ ਹੀ ਖੁਸ਼ ਰਹੋ ਸਾਰੇ।
Thank you.
ਧੰਨਵਾਦ ਜੀ, ਧੰਨਵਾਦ।